ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਅੱਜ 14 ਜੂਨ ਤੋਂ ਲੈ ਕੇ ਆਉਣ ਵਾਲੀ 20 ਜੂਨ ਤੱਕ ਜੋ ਇਹ 5-6 ਦਿਨ ਹੋਣਗੇ, ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ ਵੀਰੋ, ਗਰਮੀ ਦਾ ਜ਼ੋਰ ਕਦੋਂ ਤੱਕ ਬਣਿਆ ਰਹੇਗਾ, ਕਿੰਨਾ ਦਿਨਾਂ ਦੇ ਵਿੱਚ ਜਾ ਕੇ ਆਪਾਂ ਨੂੰ ਥੋੜ੍ਹਾ ਮੋਟੀ ਗਰਮੀ ਤੋਂ ਰਾਹਤ ਮਿਲ ਸਕਦੀ ਹੈ। ਸੋ ਵੀਰੋ, ਉਹ ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਦੇ ਨਾਲ ਸਾਂਝੀ ਕਰਾਂਗੇ। ਵੀਰੋ, ਕਿਸਾਨ ਵੀਰੋ, ਇਹ ਜਾਣਕਾਰੀ ਅਨੁਮਾਨ ਦੇ ਆਧਾਰ 'ਤੇ ਹੋਵੇਗੀ, ਥੋੜ੍ਹਾ ਮੋਟਾ ਫੇਰ ਬਦਲ ਹੋ ਸਕਦਾ, ਫਿਰ ਵੀ ਕੋਸ਼ਿਸ਼ ਕਰਾਂਗੇ ਕਿ ਜਾਣਕਾਰੀ ਸਹੀ ਤੋਂ ਸਹੀ ਕਿਸਾਨ ਵੀਰਾਂ ਤੱਕ ਪਹੁੰਚਦੀ ਕਰੀਏ। ਵੀਰੋ, ਆਪਾਂ ਗੱਲ ਕਰਦੇ ਹਾਂ 14 ਜੂਨ ਦੀ। 14 ਜੂਨ ਨੂੰ ਪੰਜਾਬ ਦਾ ਮੌਸਮ ਸਵੇਰ ਤੋਂ ਲੈ ਕੇ ਸ਼ਾਮ ਤੱਕ ਤਕਰੀਬਨ ਸਾਫ਼ ਹੀ ਦੇਖਣ ਨੂੰ ਮਿਲੇਗਾ। ਦੁਪਹਿਰ ਦੇ ਸਮੇਂ ਤੱਕ ਕੋਈ ਛੋਟਾ ਮੋਟਾ ਹਲਕਾ ਹਲਕਾ ਫੁਲਕਾ ਬੱਦਲੀ ਸਿਸਟਮ ਮਾਝੇ ਦੁਆਬੇ ਦੇ ਖੇਤਰਾਂ ਦੇ ਵਿੱਚ ਬਣ ਸਕਦਾ ਹੈ, ਪਰ ਕੁਝ ਸਮੇਂ ਬਾਅਦ ਵੀਰੋ ਮੌਸਮ ਸਾਫ਼ ਹੋ ਜਾਵੇਗਾ। ਵੀਰੋ, ਤੇਜ਼ ਜੋ ਪੱਛਮੀ ਹਵਾਵਾਂ ਨੇ, ਇਹਨਾਂ ਦੀ ਵੀਰੋ ਤੇਜ਼ ਗਤੀ ਚੱਲਦੀਆਂ ਰਹਿਣਗੀਆਂ ਹਵਾਵਾਂ ਤੇਜ਼ ਗਤੀ ਦੀਆਂ। ਵੀਰੋ, ਦੁਪਹਿਰ ਤੋਂ ਬਾਅਦ ਥੋੜ੍ਹੀ ਜਿਹੀ ਹਵਾਵਾਂ ਨੂੰ ਠੱਲ੍ਹ ਪਵੇਗੀ। ਸਵੇਰ ਤੋਂ ਲੈ ਕੇ ਹੀ ਦੁਪਹਿਰ ਤੱਕ ਤੇਜ਼ ਰਫ਼ਤਾਰ ਦੀਆਂ ਹਵਾਵਾਂ, ਤਕਰੀਬਨ 15 ਤੋਂ 20-25 ਕਿਲੋਮੀਟਰ ਤੱਕ ਰਫ਼ਤਾਰ ਦੀਆਂ ਗਰਮ ਹਵਾਵਾਂ ਚੱਲਣਗੀਆਂ ਵੀਰੋ, ਜਿਹਦੇ ਨਾਲ ਲੂ ਚੱਲਣ ਦੇ ਅਸਾਰ ਬਣੇ ਹੋਏ ਨੇ ਵੀਰੋ। ਆਉਂਦੇ 2, 3, 4 ਦਿਨਾਂ ਤੱਕ ਵੀਰੋ ਪੰਜਾਬ ਦੇ ਮੌਸਮ ਦੇ ਵਿੱਚ ਗਰਮੀ ਬਰਕਰਾਰ ਰਹੇਗੀ। ਟੈਂਪਰੇਚਰ ਘੱਟ ਤੋਂ ਘੱਟ 42 ਵੀਰੋ, ਵੱਧ ਤੋਂ ਵੱਧ 45, 46 ਡਿਗਰੀ ਦੇ ਆਸ-ਪਾਸ ਦਿਨ ਦੇ ਜੋ ਰਹਿਣਗੇ। ਰਾਤ ਦੇ ਟੈਂਪਰੇਚਰ ਦੀ ਗੱਲ ਕਰੀਏ ਆਪਾਂ ਜੀ, ਘੱਟੋ ਘੱਟ ਟੈਂਪਰੇਚਰ ਵੀਰੋ 30, 31 ਡਿਗਰੀ ਦੇ ਆਸ-ਪਾਸ ਰਹਿਣਗੇ ਰਾਤ ਦੇ। ਅਤੇ ਬੱਦਲਵਾਈ ਦੀ ਆਪਾਂ ਹਨੇਰੀ ਮੀਂਹ ਦੀ ਗੱਲ ਕਰੀਏ ਵੀਰੋ, ਅੱਜ 14 ਜੂਨ ਦੀ ਆਪਾਂ ਗੱਲ ਕਰਦੇ ਹਾਂ, ਦੁਪਹਿਰ ਤੋਂ ਬਾਅਦ ਵੀਰੋ ਪੰਜਾਬ ਦਾ ਮੌਸਮ ਕੁਛ ਨਾ ਕੁਛ ਖੇਤਰਾਂ ਦੇ ਵਿੱਚ ਆਪਾਂ ਨੂੰ ਗਰਜ ਚਮਕ, ਮੀਂਹ, ਹਨੇਰੀ ਇੱਦਾਂ ਦਾ ਬੱਦਲੀ ਸਿਸਟਮ ਕਿਸੇ ਕਿਸੇ ਖੇਤਰ ਦੇ ਵਿੱਚ ਵੀਰੋ ਬਣ ਸਕਦਾ, ਜਿਹਦਾ ਕੋਈ ਸੀਮਿਤ ਦਾਇਰਾ ਨਹੀਂ ਹੁੰਦਾ। ਵੀਰੋ, ਅਨੁਮਾਨ ਹੈ ਕਿ ਜੋ ਕਿ ਪੱਛਮੀ ਸਰਹੱਦੀ ਖੇਤਰ ਨੇ, ਉਹਨਾਂ ਖੇਤਰਾਂ ਦੇ ਵਿੱਚੋਂ ਬੱਦਲ ਇੰਟਰ ਹੋਣਗੇ, ਜੋ ਪੰਜਾਬ ਦੇ ਕੁਛ ਕੁ ਖੇਤਰਾਂ ਨੂੰ ਪ੍ਰਭਾਵਿਤ ਕਰਨਗੇ, ਜਿਸ ਦੇ ਵਿੱਚ ਵੀਰੋ 10-20 ਮਿੰਟ ਤੋਂ ਲੈ ਕੇ ਅੱਧੇ ਘੰਟੇ ਤੱਕ ਦਾ ਸਪੈਲ ਹੋਵੇਗਾ, ਜਿਹਦੇ ਵਿੱਚ ਤੇਜ਼ ਮੀਂਹ ਥੋੜ੍ਹੇ ਸਮੇਂ ਲਈ ਵੀਰੋ, ਹਨੇਰੀ ਤੇਜ਼ ਗਰਜ ਚਮਕ ਇੱਦਾਂ ਦਾ ਮਾਹੌਲ ਹੋ ਸਕਦਾ, ਕਿਉਂਕਿ ਵੀਰੋ ਇਹ ਜੋ ਅਚਾਨਕ ਬੱਦਲ ਬਣਦੇ ਨੇ, ਇਹਨਾਂ ਦਾ ਕੋਈ ਖੇਤਰ ਨਹੀਂ ਹੁੰਦਾ, ਜਿਹਦੀ ਆਪਾਂ ਸਟੀਕ ਅਪਡੇਟ ਨਹੀਂ ਦੇ ਸਕਦੇ। ਅਤੇ ਜੇਕਰ ਕੋਈ ਵੀਰੋ ਜਾਣਕਾਰੀ ਮਿਲਦੀ ਹੈ ਵੱਖਰੇ ਤੌਰ 'ਤੇ, ਫਿਰ ਕਿਸਾਨ ਵੀਰਾਂ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿੰਨਾ ਖੇਤਰਾਂ ਦੇ ਵਿੱਚ ਕਦੋਂ ਮੀਂਹ ਦੇ ਅਸਾਰ ਬਣ ਸਕਦੇ ਨੇ। ਪਰ ਵੀਰੋ, ਅੱਜ ਦੁਪਹਿਰ ਤੋਂ ਬਾਅਦ ਟੁੱਟਵੇਂ ਰੂਪ ਦੇ ਵਿੱਚ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਆਪਾਂ ਨੂੰ ਬੱਦਲੀ ਸਿਸਟਮ ਥੋੜ੍ਹੇ ਮੋਟੇ ਬਣਦੇ ਨਜ਼ਰ ਆ ਰਹੇ ਨੇ। ਕੱਲ੍ਹ ਨੂੰ ਵੀਰੋ 15 ਦੀ ਆਪਾਂ ਗੱਲ ਕਰੀਏ, 15 ਜੂਨ ਨੂੰ ਪੰਜਾਬ ਦਾ ਮੌਸਮ ਫੇਰ ਤਕਰੀਬਨ ਦੁਪਹਿਰ ਤੱਕ ਸਾਫ਼ ਹੀ ਦੇਖਣ ਨੂੰ ਮਿਲੇਗਾ। ਵੀਰੋ, ਪਿਛਲੇ ਸਮੇਂ ਦੇ ਵਿੱਚ ਫੇਰ ਛੋਟੇ ਮੋਟੇ ਟੁੱਟਵੀਆਂ ਬੱਦਲੀ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ। ਅਤੇ ਜੇਕਰ ਵੀਰੋ ਆਪਾਂ ਗੱਲ ਕਰੀਏ ਠੰਡ ਤੋਂ ਰਾਹਤ ਦੀ, ਠੰਡ ਤੋਂ ਰਾਹਤ ਫਿਲਹਾਲ ਵੀਰੋ ਨਹੀਂ ਮਿਲੇਗੀ ਆਪਾਂ ਨੂੰ। 19, 20 ਤਰੀਕ ਦੇ ਵਿੱਚ ਜਾ ਕੇ ਵੀਰੋ ਪੰਜਾਬ ਦਾ ਮੌਸਮ ਹੈ ਜੋ ਥੋੜ੍ਹਾ ਜਿਹਾ ਪ੍ਰਭਾਵਿਤ ਹੁੰਦਾ ਆਪਾਂ ਨੂੰ ਦੇਖਣ ਨੂੰ ਮਿਲੇਗਾ। ਉਦੋਂ ਜਾ ਕੇ ਵੀਰੋ ਆਪਾਂ ਨੂੰ ਗਰਮੀ ਤੋਂ ਥੋੜ੍ਹੀ ਰਾਹਤ ਮਿਲੇਗੀ। ਉਦੋਂ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ 19, 20, 21 ਤਰੀਕ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਵੀਰੋ, ਉਹਦਾ ਕਿੰਨਾ ਕੁ ਸਿਸਟਮ ਦਾ ਅਸਰ ਹੋਵੇਗਾ, ਕਦੋਂ ਹੋਵੇਗਾ, ਕਿੰਨਾ ਭਾਗਾਂ ਦੇ ਵਿੱਚ ਹੋਵੇਗਾ, ਸਾਰੀ ਜਾਣਕਾਰੀ ਆਪਾਂ ਸਹੀ ਸਮੇਂ 'ਤੇ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਰਹਾਂਗੇ। ਥੋੜ੍ਹੀ ਵੀਰ ਆਪਾਂ ਮਾਨਸੂਨ ਦੀ ਗੱਲ ਕਰੀਏ, ਮਾਨਸੂਨ ਪੰਜਾਬ ਦੇ ਵਿੱਚ ਪਹੁੰਚਣ ਦੇ ਅਸਾਰ ਤਕਰੀਬਨ 25, 26 ਜੂਨ ਤੋਂ ਬਾਅਦ ਜੋ ਵੀਰੋ ਆਖਰੀ ਹਫ਼ਤਾ ਹੋਵੇਗਾ ਜੂਨ ਦਾ, ਉਹਨਾਂ ਦਿਨਾਂ ਦੇ ਵਿੱਚ ਮਾਨਸੂਨ ਪੰਜਾਬ ਦੇ ਵਿੱਚ ਇੰਟਰ ਕਰ ਸਕਦੀ ਹੈ। 27, 28 ਜੂਨ ਤੋਂ ਲੈ ਕੇ ਵੀਰੋ 1 ਜੁਲਾਈ ਤੱਕ ਦਾ ਜੋ ਸਮਾਂ, ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਮਾਨਸੂਨ ਇੰਟਰ ਕਰ ਸਕਦੀ ਹੈ।
ਵੀਰੋ, ਪੰਜਾਬ ਤੇ ਹੋਰ ਸੂਬਿਆਂ ਦੇ ਵਿੱਚ ਆਉਂਦੇ 5-4 ਦਿਨ ਲਈ ਹੀਟ ਵੇਵ ਦੀ ਵਾਰਨਿੰਗ ਜਾਰੀ ਕੀਤੀ ਹੈ ਵੀਰੋ। ਸੋ ਪੰਜਾਬ ਦੇ ਵਿੱਚ ਗਰਮੀ ਦਾ ਮਾਹੌਲ ਬਣਿਆ ਰਹੇਗਾ, ਇਸ ਲਈ ਥੋੜ੍ਹਾ ਕਿਸਾਨ ਵੀਰ ਗੁਰੇਜ਼ ਕਰਨ ਕਿ ਸਵੇਰ ਸ਼ਾਮ ਕੰਮ ਕਰਕੇ ਦੁਪਹਿਰ ਦੇ ਸਮੇਂ ਥੋੜ੍ਹੀ ਜਿਹੀ ਰੈਸਟ ਕਰਨ ਦੀ ਕੋਸ਼ਿਸ਼ ਕਰਨ। ਬਾਕੀ ਵੀਰੋ, ਜਿਵੇਂ ਵੀ ਆਪਾਂ ਨੂੰ ਕੋਈ ਨਵੀਂ ਅਪਡੇਟ ਮਿਲਦੀ, ਆਪਾਂ ਸਹੀ ਤੋਂ ਸਹੀ ਜਾਣਕਾਰੀ ਲੈ ਕੇ ਕਿਸਾਨ ਵੀਰਾਂ ਨਾਲ ਫੇਰ ਹਾਜ਼ਰ ਹੋਵਾਂਗੇ। ਸੋ ਵੀਰੋ, ਉਦੋਂ ਤੱਕ ਲਈ ਇਜਾਜ਼ਤ ਦਿਓ ਜੀ, ਧੰਨਵਾਦ। ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।